ਆ ਬਾਪੂ ਦੇਖ ਸਕਦੇ ਹੋ, ਗੁਲੇਲ ਲੈ ਕੇ ਆਏ ਨੇ, ਨਾਲ ਬੰਟੇ ਲੈ ਕੇ ਆਏ ਨੇ, ਜਿਹੜੇ ਕਿ ਇਹਦੇ ਨਾਲ ਇਹ ਜਿਹੜਾ, ਬਾਪੂ ਕੀ ਕਰੋਗੇ? ਪਹਿਲਾਂ ਤਾਂ ਤੁਸੀਂ ਦੱਸ ਦਿਓ।
ਇਹ ਅਸੀਂ ਡਰੋਨ ਲਾਹਾਂਗੇ ਜੀ, ਜਿਹੜੇ ਸਾਡੇ ਤੇ ਆ ਕੇ ਉਹ ਬੰਬ ਛੱਡਦਾ ਹੈ, ਅਸੀਂ ਉਹ ਲਾਉਣਾ ਹੈਗਾ।
ਹਾਂ। ਹੂੰ।
ਤੇ ਪਹਿਲਾਂ ਅਸੀਂ 5 ਰੁਪਏ ਵਾਲੇ ਪਤੰਗ ਨਾਲ ਲਾਇਆ ਸੀ, ਇਹ ਹੁਣ ਉਦੋਂ ਵੀ ਸਸਤਾ ਸੌਦਾ ਹੈ।
ਅੱਛਾ ਜੀ।
ਹੁਣ ਇਹ 5 ਰੁਪਏ ਦੇ 5, 1 ਰੁਪਏ ਦੇ 5 ਨੇ।
ਲਗਭਗ ਸਾਡੇ ਨਾਭੇ ਤੋਂ 10 ਪਿੰਡ ਨੇ ਜਿਹੜੇ ਉਹ ਇਸ ਮੋਰਚੇ 'ਚ ਆਏ ਨੇ।
ਜੀ।
ਉਗਰਾਹਾਂ ਦਾ ਭੁਲੇਖਾ ਨਿਕਲ ਗਿਆ ਵੀ ਜਿਹੜਾ ਕਹਿੰਦਾ ਸੀ ਸਾਡੇ ਕਹੇ ਤੇ ਲੋਕ ਜਾਂਦੇ ਨੇ, ਲੋਕ ਕਹੇ ਤੇ ਨਹੀਂ, ਲੋਕ ਆਪਣੇ ਹੱਕਾਂ ਵਾਸਤੇ ਜਦੋਂ ਇਹਨਾਂ ਨੂੰ ਆਵਾਜ਼ ਮਾਰੀ ਜਾਂਦੀ ਆ ਬਾਈ ਜੀ, ਇਹ ਡਟ ਕੇ ਖੜਦੇ ਨੇ।
ਹਾਂ।
ਜਿਵੇਂ ਸਾਨੂੰ ਇੱਥੇ ਪਤਾ ਲੱਗਿਆ ਵੀ ਸਾਊਂਡ ਵੈਪਨ ਵੀ ਉਰੇ ਫਿੱਟ ਕੀਤੀ ਹੋਈ ਆ ਤੇ ਗੈਸ ਵਾਲੇ ਅਥਰੂ ਵਾਲੇ ਗੋਲੇ ਵੀ ਸਿੱਟੇ ਜਾ ਰਹੇ ਨੇ।
ਕੀ?
ਸੋ ਉਹਨਾਂ ਨੂੰ ਲੈ ਕੇ ਅਸੀਂ ਹਰ ਤਰ੍ਹਾਂ ਦੀ ਤਿਆਰੀ, ਜਿਵੇਂ ਮੰਨ ਲਓ ਆਹ ਬਾਬਾ ਜੀ ਖੜੇ ਨੇ ਨਾ, ਤੁਸੀਂ ਗਲੇਲ ਦਿਖਾਈ ਆ, ਜਦੋਂ ਡਰੋਨ ਆਊਗਾ ਤਾਂ ਤੁਸੀਂ ਦੇਖੋਗੇ ਕਿ ਇਤਿਹਾਸ ਰਚਿਆ ਜਾਊਗਾ, ਡਰੋਨ ਥੱਲੇ ਆਊਗਾ।
ਜੀ।
ਔਰ ਸਾਊਂਡ ਵਾਲੀ ਗੱਲ ਆ, ਹਰ ਇੱਕ ਦੇ ਕੰਨਾਂ ਦੇ ਵਿੱਚ ਰੂੰ ਪਾਈ ਹੋਈ ਆ। ਸਾਡਾ ਮਕਸਦ ਇਹ ਆ ਵੀ ਜਿਹੜੀ ਅੜੀਅਲ ਸੈਂਟਰ ਸਰਕਾਰ ਆ ਉਹਦੀ ਅੜੀ ਭੰਨਣੀ ਆ, ਅੜੀ ਭੰਨ ਕੇ ਅਸੀਂ ਅੱਗੇ ਵਧਾਂਗੇ ਔਰ ਸਰਕਾਰ ਨੂੰ ਝੁਕਾਵਾਂਗੇ।
ਹੂੰ। ਜੀ। ਕਿਸਾਨੀ ਅੰਦੋਲਨ 2 ਸ਼ੁਰੂ ਹੁੰਦਾ ਆ, 13 ਤੇ 14 ਨੂੰ ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਵਰਾਏ ਜਾਂਦੇ ਨੇ ਤੇ ਕਿਸਾਨਾਂ ਦੇ ਵੱਲੋਂ ਕੋਈ ਤਿਆਰੀਆਂ ਨਹੀਂ ਕੀਤੀਆਂ ਜਾਂਦੀਆਂ। ਪਰ ਹੁਣ ਜਦੋਂ ਡਰੋਨ ਦੇ ਨਾਲ ਅਥਰੂ ਗੈਸ ਦੇ ਗੋਲੇ ਵੀ ਸਿੱਟੇ ਜਾਂਦੇ ਨੇ, ਪਰ ਹੁਣ ਇਸ ਵਕਤ ਜਦੋਂ 21 ਫਰਵਰੀ ਦਾ ਐਲਾਨ ਕਰ ਦਿੱਤਾ ਕਿ 11 ਵਜੇ ਦਿੱਲੀ ਨੂੰ ਕੂਚ ਕਰਨਾ ਹੈ, ਤਾਂ ਕਿਸਾਨਾਂ ਨੇ ਪੂਰੀਆਂ ਹੀ ਤਿਆਰੀਆਂ ਜਿਹੜੀਆਂ ਆਪਣੀਆਂ ਕਰ ਲਈਆਂ ਨੇ। ਆ ਬਾਪੂ ਦੇਖ ਸਕਦੇ ਹੋ, ਗੁਲੇਲ ਲੈ ਕੇ ਆਏ ਨੇ, ਨਾਲ ਬੰਟੇ ਲੈ ਕੇ ਆਏ ਨੇ, ਜਿਹੜੇ ਕਿ ਇਹਦੇ ਨਾਲ ਇਹ ਜਿਹੜਾ, ਬਾਪੂ ਕੀ ਕਰੋਗੇ? ਪਹਿਲਾਂ ਤਾਂ ਤੁਸੀਂ ਦੱਸ ਦਿਓ।
ਇਹ ਅਸੀਂ ਡਰੋਨ ਲਾਹਾਂਗੇ ਜੀ, ਜਿਹੜੇ ਸਾਡੇ ਤੇ ਆ ਕੇ ਉਹ ਬੰਬ ਛੱਡਦਾ ਹੈ, ਅਸੀਂ ਉਹ ਲਾਉਣਾ ਹੈਗਾ।
ਜੀ। ਹਾਂ। ਹੂੰ।
ਤੇ ਪਹਿਲਾਂ ਅਸੀਂ 5 ਰੁਪਏ ਵਾਲੇ ਪਤੰਗ ਨਾਲ ਲਾਇਆ ਸੀ, ਇਹ ਹੁਣ ਉਦੋਂ ਵੀ ਸਸਤਾ ਸੌਦਾ ਹੈ।
ਅੱਛਾ ਜੀ।
ਹੁਣ ਇਹ 5 ਰੁਪਏ ਦੇ 5, 1 ਰੁਪਏ ਦੇ 5 ਨੇ।
ਜੀ।
ਹੁਣ ਅਸੀਂ ਇਹਦੇ ਨਾਲ ਲਾਹਾਂਗੇ।
ਓਕੇ।
ਅਸੀਂ ਡਰੋਨ ਚੱਲਣ ਨਹੀਂ ਦੇਣਾ ਤੇ ਜਿਹੜੀ ਹੰਕਾਰੀ ਮੋਦੀ ਸਰਕਾਰ ਹੈ ਉਹਨੂੰ ਅਸੀਂ ਸਬਕ ਸਿਖਾ ਕੇ ਹਟਾਂਗੇ।
ਹਾਂ। ਜੀ।
ਪਹਿਲਾਂ 21 ਵਾਰ ਦਿੱਲੀ ਜਿੱਤੀ ਹੈ, 22 ਵਾਰ ਦਿੱਲੀ ਜਿੱਤ ਕੇ ਆਵਾਂਗੇ।
ਜੀ।
ਇਹ ਸਾਡਾ ਫੈਸਲਾ ਹੈਗਾ।
ਇੱਧਰ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਹੋਰ ਵੀ ਕਈ ਕਿਸਾਨ ਜਿਹੜੇ ਖੜੇ ਹੋਏ ਨੇ। ਉਗਰਾਹਾਂ ਦੀ ਜੋ ਜਥੇਬੰਦੀ ਹੈਗੀ ਆ, ਉਹਨਾਂ ਦੇ ਵੀ ਕੁਝ ਕਿਸਾਨ ਆ ਆਪਣੀਆਂ ਟਰਾਲੀਆਂ ਤੇ ਆਪਣੇ ਤੌਰ ਤੇ ਇਸ ਕਿਸਾਨੀ ਘੋਲ ਦੇ ਵਿੱਚ ਸ਼ਾਮਲ ਹੋਣ ਲਈ ਆਏ ਨੇ। ਹੈਰਾਨਗੀ ਦੀ ਗੱਲ ਹੈ ਕਿ ਜਿੱਥੇ ਸਾਥ ਸਭ ਦਾ ਮੰਗਿਆ ਜਾ ਰਿਹਾ ਹੈ ਕਿ ਕੋਈ ਵੀ ਇਸ ਅੰਦੋਲਨ ਨੂੰ ਸਮਰਥਨ ਦੇ ਸਕਦਾ ਹੈ, ਹਾਲਾਂਕਿ ਕੋਈ ਨਹੀਂ ਆ ਰਹੇ, ਆਗੂ ਨਹੀਂ ਆ ਰਹੇ, ਪਰ ਜੋ ਜਥੇਬੰਦੀ ਦੇ ਆਪ ਮੁਹਾਰੇ ਕਿਸਾਨ ਨੇ ਉਹ ਇੱਥੇ ਚੱਲ ਕੇ ਆ ਰਹੇ ਨੇ। ਕੀ ਕਹਿਣਾ ਚਾਹੋਗੇ ਵੀਰ ਜੀ?
ਦੇਖੋ ਜੀ, ਮੈਂ ਨਾਭਾ ਬਲਾਕ ਤੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਦਾ ਬਲਾਕ ਪ੍ਰਧਾਨ ਆ।
ਜੀ।
ਜਦੋਂ ਇਹ ਕਾਲ ਕੀਤੀ ਗਈ ਤਾਂ ਮੀਡੀਆ ਨੇ ਜਿਹੜੇ ਵੱਡੇ ਆਗੂ ਨੇ, ਉਗਰਾਹਾਂ ਹੋ ਗਿਆ, ਰਾਜੇਵਾਲ ਹੋ ਗਿਆ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਉਂ ਨਹੀਂ ਦਿੱਲੀ ਜਾ ਰਹੇ?
ਹੂੰ ਹੂੰ ਜੀ।
ਤਾਂ ਲੋਕਾਂ ਨੇ ਗੱਲ ਸਮਝੀ, ਉਹਨਾਂ ਨੇ ਕਹਿਤਾ ਬਾਈ ਜੀ ਉਹਨਾਂ ਦੀ ਕਾਲ ਆ, ਉਹੀ ਜਾਣਗੇ, ਤੁਸੀਂ ਆਮ ਸੁਣਿਆ।
ਹੂੰ ਜੀ।
ਪਰ ਲੋਕਾਂ ਦੇ ਵਿੱਚ ਗੱਲ ਗਈ, ਜਦੋਂ ਨੌਜਵਾਨੀ ਜਿਹੜੀ ਇੱਥੇ ਆ ਕੇ ਲੜੀ ਔਰ ਲੋਕਾਂ ਨੇ ਦੇਖਿਆ ਵੀ ਸਾਡੇ ਕਿਸਾਨਾਂ ਤੇ ਅਤਿਆਚਾਰ ਹੋ ਰਿਹਾ, ਤਾਂ ਅਸੀਂ ਇੱਥੋਂ ਜਾ ਕੇ ਪਿੰਡਾਂ ਦੇ ਵਿੱਚ ਬੇਨਤੀ ਕਰੀ। ਲਗਭਗ ਸਾਡੇ ਨਾਭੇ ਤੋਂ 10 ਪਿੰਡ ਨੇ ਜਿਹੜੇ ਉਹ ਇਸ ਮੋਰਚੇ 'ਚ ਆਏ ਨੇ।
ਜੀ।
ਜਿਵੇਂ ਆਹ ਸਾਡੇ ਵੀਰ ਨੇ ਬਾਈ ਜੀ, ਉਗਰਾਹਾਂ ਜਥੇਬੰਦੀ ਦੇ ਵਿੱਚ ਰਾਮਗੜ੍ਹ ਇਹਨਾਂ ਦਾ ਪਿੰਡ ਆ ਔਰ ਇਹ ਪੱਕੇ ਜਿਹੜੇ ਬਹੁਤ ਅੱਗੇ ਹੋ ਕੇ ਲੜਦੇ ਸੀ ਉਗਰਾਹਾਂ ਜਥੇਬੰਦੀ ਦੇ ਵਿੱਚ।
ਹੂੰ ਜੀ। ਹਾਂ,
ਪਰ ਸਾਡੀ ਬੇਨਤੀ, ਅਸੀਂ ਉਹਨਾਂ ਨੂੰ ਦੱਸਿਆ ਵੀ ਠੀਕ ਹੈ ਬਾਈ ਜੀ, ਤੁਹਾਡੇ ਆਗੂ ਕਹਿ ਰਹੇ ਨੇ ਨਹੀਂ ਜਾਣਾ, ਹੁਣ ਤੁਹਾਡੀ ਜੇ ਤਾਂ ਜਾਗਦੀ ਜ਼ਮੀਰ ਆ ਤਾਂ ਉਹ ਜਿਹੜੇ ਨੌਜਵਾਨ ਲੜਦੇ ਨੇ ਉਹਨਾਂ ਦੇ ਨਾਲ ਵਗ ਜਾਓ। ਬਾਈ ਜੀ ਉਹ ਲੋਕ ਨੇ ਜਾਗਦੀਆਂ ਜ਼ਮੀਰਾਂ ਵਾਲੇ, ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ, ਕਿਉਂਕਿ ਅੱਜ ਉਗਰਾਹਾਂ ਨੂੰ ਛੱਡ ਕੇ ਘੱਟੋ ਘੱਟ 10 ਪਿੰਡ ਨਾਭੇ ਦੇ ਬਾਈ ਜੀ ਆਪਣੀਆਂ ਟਰਾਲੀਆਂ ਲੈ ਕੇ ਵੱਡੀ ਗਿਣਤੀ 'ਚ ਇਸ ਮੋਰਚੇ 'ਚ ਸ਼ਾਮਲ ਹੋਏ ਨੇ।
ਹੱਕ ਤਾਂ ਸਭ ਨੇ ਲੈਣੇ ਨੇ। ਹਾਂ ਜੀ।
ਸੋ ਉਗਰਾਹਾਂ ਦਾ ਭੁਲੇਖਾ ਨਿਕਲ ਗਿਆ ਵੀ ਜਿਹੜਾ ਕਹਿੰਦਾ ਸੀ ਸਾਡੇ ਕਹੇ ਤੇ ਲੋਕ ਜਾਂਦੇ ਨੇ, ਲੋਕ ਕਹੇ ਤੇ ਨਹੀਂ, ਲੋਕ ਆਪਣੇ ਹੱਕਾਂ ਵਾਸਤੇ ਜਦੋਂ ਇਹਨਾਂ ਨੂੰ ਆਵਾਜ਼ ਮਾਰੀ ਜਾਂਦੀ ਆ ਬਾਈ ਜੀ ਇਹ ਡਟ ਕੇ ਖੜਦੇ ਨੇ।
ਹਾਂ,
ਹਾਂਜੀ
ਬਿਲਕੁਲ, ਇੱਥੇ ਕੋਈ ਲੀਡਰ ਨਹੀਂ ਆ, ਕਿਸਾਨ ਆਪ ਮੁਹਾਰੇ ਆਏ ਨੇ।
ਹਾਂ, ਇੱਕ ਵੱਡੀ ਗੱਲ ਆ, ਜਿਵੇਂ ਪਿਛਲਾ ਅੰਦੋਲਨ ਜਨ ਅੰਦੋਲਨ ਹੋ ਚੱਲਿਆ ਸੀਗਾ, ਉਸੇ ਤਰ੍ਹਾਂ ਬਾਈ ਇਹ ਜਿਹੜਾ ਹੈਗਾ ਨਾ ਅੰਦੋਲਨ, ਇਹ ਜਨ ਅੰਦੋਲਨ ਬਣ ਗਿਆ।
ਜੀ। ਹੂੰ
ਇੱਥੇ ਕੋਈ ਲੀਡਰ ਜਾ ਕੇ ਨਹੀਂ ਲੋਕਾਂ ਨੂੰ ਸਾਦਾ, ਤੁਸੀਂ ਦੇਖ ਰਹੇ ਹੋ ਲੋਕ ਆਪ ਮਹਾਰੇ, ਕਿਉਂਕਿ ਲੋਕ ਲੋਕਾਂ ਦਾ ਅੰਦੋਲਨ ਆ, ਲੋਕਾਂ ਦੀ ਆਵਾਜ਼ ਆ, ਲੋਕਾਂ ਦੀ ਲੜਾਈ ਆ।
ਜੀ, ਆਪ ਮੁਹਾਰੇ ਜੀ। ਹਾਂ
ਉਹਨਾਂ ਨੂੰ ਪਤਾ ਲੱਗ ਗਿਆ ਕਿਉਂਕਿ ਫਸਲਾਂ ਤੇ ਨਸਲਾਂ ਦੀ ਲੜਾਈ ਆ, ਇਸ ਕਰਕੇ ਲੋਕ ਆਪ ਮਹਾਰੇ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ ਜਿਹੜੇ ਵੱਡੇ ਆਗੂ ਕਹਾਉਂਦੇ ਨੇ ਆਪਦੇ ਆਪ ਨੂੰ, ਚਾਹੇ ਉਗਰਾਹਾਂ ਹੋਵੇ ਚਾਹੇ ਰਾਜੇਵਾਲ ਹੋਵੇ, ਤੁਸੀਂ ਸਾਰੇ ਝੰਡੇ, ਉਹ ਸਾਰੇ ਝੰਡੇ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ।
ਹਾਂ ਜੀ, ਬਿਲਕੁਲ।
ਸੋ ਇਹ ਬਾਈ ਜੀ ਨੇ ਜਿਹੜੇ ਸਪੈਸ਼ਲੀ ਅੱਜ ਰਾਤ ਬਾਈ ਜੀ ਟਰਾਲੀ ਲੈ ਕੇ ਪਹੁੰਚੇ ਨੇ ਔਰ ਵੱਡਾ ਸਾਨੂੰ ਵੀ ਮਾਣ ਆ ਇਹਨਾਂ ਤੇ, ਕਿਉਂਕਿ
ਹੂੰ ਜੀ ਜੀ। ਰੋਕਿਆ ਤਾਂ ਨਹੀਂ ਗਿਆ ਤੁਹਾਨੂੰ ਵੈਸੇ ਉਗਰਾਹਾਂ?
ਨਾ ਜੀ ਨਾ, ਕੋਈ ਨਹੀਂ ਰੋਕਿਆ।
ਜੀ, ਆਪਣੇ ਤੌਰ ਤੇ ਆਏ ਹੋ।
ਹਾਂ ਜੀ ਹਾਂ, ਅਸੀਂ 10 ਜਾਣੇ ਜੀ।
ਕਿੰਨੇ ਜਣੇ ਆਏ ਹੋ ਜੀ? 10 ਜਣੇ ਆਏ ਹੋ ਜੀ।
ਹਾਂ ਜੀ।
ਮਤਲਬ ਕਿ ਜਿੱਦਾਂ ਕਾਲ ਦਿੱਤੀ ਆ ਦਿੱਲੀ ਕੂਚ ਦੀ, ਹੁਣ ਕੁਝ ਵੀ ਹੋ ਸਕਦਾ ਆ, ਤਾਂ ਫਿਰ ਇਹ ਨਹੀਂ ਸੋਚਿਆ ਵੀ ਉਗਰਾਹਾਂ ਜੀ ਨੇ ਤਾਂ ਕਿਹਾ ਵੀ ਨਹੀਂ ਜਾਣਾ?
ਉਹ ਤਾਂ ਜੀ ਜਿਹੜਾ ਕੁਛ ਹੋਊਗਾ ਦੇਖੀ ਜਾਊਗੀ।
ਜੀ, ਮਤਲਬ ਕਹਿ ਸਕਦੇ ਕਿ ਹੁਣ ਤਾਂ ਮਰਨ ਲਈ ਆਏ ਹੋ।
ਹਾਂ ਜੀ ਹਾਂ, ਮਰਨ ਲਈ।
ਜੀ। ਤਿਆਰੀਆਂ ਕਿਵੇਂ ਦੀਆਂ ਹੈਗੀਆਂ ਇਸ ਵਕਤ? ਅਸੀਂ ਦੇਖਿਆ ਕਿ ਤੁਹਾਡੇ ਵੀ ਕੰਨਾਂ ਦੇ ਉੱਪਰ ਹੈੱਡਫੋਨਸ ਲੱਗੇ ਨੇ, ਨਾਲ ਤੁਸੀਂ ਸਨਗਲਾਸਸ ਲਾਏ ਹੋਏ ਨੇ, ਤਾਂ ਇਹਦੇ ਨਾਲ ਕਿਵੇਂ ਮਤਲਬ ਕਿ ਇਵੇਂ ਦੀਆਂ ਤਿਆਰੀਆਂ ਕਰ ਰਹੇ ਹੋ ਕਿ ਹੁਣ?
ਕਿਉਂਕਿ ਜਦੋਂ ਪਿਛਲਾ ਅੰਦੋਲਨ ਲੜਿਆ ਉਹਨੂੰ ਦੇਖ ਕੇ ਉਹਨਾਂ ਨੇ ਦੇਖਿਆ ਵੀ ਜਿਹੜੀ ਲੋਕਾਂ ਦੀ ਕਿਸਾਨੀ ਦੀ ਤਾਕਤ ਆ ਬਹੁਤ ਵੱਡੀ ਆ।
ਹਾਂ ਹੂੰ
ਸੋ ਉਹਨੂੰ ਦੇਖ ਕੇ ਜਿਹੜੀ ਆ ਸੈਂਟਰ ਸਰਕਾਰ ਉਹਨੇ ਵੱਡੀ ਤਿਆਰੀ ਕਰੀ।
ਹੂੰ ਹੂੰ
13 ਤਰੀਕ ਨੂੰ ਅਸੀਂ ਆ ਕੇ ਲੜੇ, ਸਾਡੇ ਬਹੁਤ ਕਿਸਾਨ ਫੱਟੜ ਹੋਏ, ਲਗਭਗ 100-150 ਦੇ ਆਸ-ਪਾਸ ਇਸ ਮੋਰਚੇ 'ਚ ਇੱਕ ਦਿਨ 'ਚ ਫੱਟੜ ਹੋ ਗਏ।
ਹੂੰ
ਪਰ ਉਸ ਨੂੰ ਦੇਖ ਕੇ ਅਸੀਂ ਤਿਆਰੀਆਂ ਕੀਤੀਆਂ ਨੇ। ਜਿਵੇਂ ਸਾਨੂੰ ਇੱਥੇ ਪਤਾ ਲੱਗਿਆ ਵੀ ਸਾਊਂਡ ਵੈਪਨ ਵੀ ਉਰੇ ਫਿੱਟ ਕੀਤੀ ਹੋਈ ਆ ਤੇ ਗੈਸ ਵਾਲੇ ਅਥਰੂ ਵਾਲੇ ਗੋਲੇ ਵੀ ਸਿੱਟੇ ਜਾ ਰਹੇ ਨੇ।
ਕੀ
ਸੋ ਉਹਨਾਂ ਨੂੰ ਲੈ ਕੇ ਅਸੀਂ ਹਰ ਤਰ੍ਹਾਂ ਦੀ ਤਿਆਰੀ, ਜਿਵੇਂ ਮੰਨ ਲਓ ਆਹ ਬਾਬਾ ਜੀ ਖੜੇ ਨੇ ਨਾ, ਤੁਸੀਂ ਗਲੇਲ ਦਿਖਾਈ ਆ, ਜਦੋਂ ਡਰੋਨ ਆਊਗਾ ਤਾਂ ਤੁਸੀਂ ਦੇਖੋਗੇ ਕਿ ਇਤਿਹਾਸ ਰਚਿਆ ਜਾਊਗਾ, ਡਰੋਨ ਥੱਲੇ ਆਊਗਾ।
ਜੀ।
ਔਰ ਸਾਊਂਡ ਵਾਲੀ ਗੱਲ ਆ, ਹਰ ਇੱਕ ਦੇ ਕੰਨਾਂ ਦੇ ਵਿੱਚ ਰੂੰ ਪਾਈ ਹੋਈ ਆ, ਜਿਹੜੇ ਕੈਂਸਲੈਂਸ ਆਵਾਜ਼ ਨੂੰ ਕਰਨ ਵਾਸਤੇ ਜਿਹੜੇ ਇਹਨੇ ਇਹ ਪਾਏ ਹੋਏ ਨੇ, ਅੱਖਾਂ ਤੇ ਐਨਕਾਂ ਜਿਹੜੀਆਂ ਸਵੀਮਿੰਗ ਵਾਲੀਆਂ ਨੇ, ਸਾਨੂੰ ਪਤਾ। ਸੋ ਇਹ ਲੋਕ ਵੱਡੀ ਤਿਆਰੀ ਦੇ ਨਾਲ ਲੈ ਕੇ ਆਏ ਨੇ ਔਰ 100% ਜਿਹੜਾ ਸਾਡਾ ਮੇਨ ਮਕਸਦ ਆ, ਸਾਡਾ ਮਕਸਦ ਇੱਥੇ ਸਰਕਾਰ ਨਾਲ ਬੈਰੀਗੇਡ ਤੋੜ ਕੇ ਕੋਈ ਬਹਾਦਰੀ ਖੱਟਣਾ ਨਹੀਂ। ਸਾਡਾ ਮਕਸਦ ਇਹ ਆ ਵੀ ਜਿਹੜੀ ਅੜੀਅਲ ਸੈਂਟਰ ਸਰਕਾਰ ਆ, ਉਹਦੀ ਅੜੀ ਭੰਨਣੀ ਆ। ਅੜੀ ਭੰਨ ਕੇ ਅਸੀਂ ਅੱਗੇ ਵਧਾਂਗੇ ਔਰ ਸਰਕਾਰ ਨੂੰ ਝੁਕਾਵਾਂਗੇ।
ਜੀ, ਦੁਬਾਰਾ ਇਤਿਹਾਸ ਸਿਰਜਣਾ, ਦੁਬਾਰਾ ਇਤਿਹਾਸ ਸਿਰਜਣਾ।
ਵੱਡੀ ਗੱਲ ਤਾਂ ਇਹ ਆ ਜੀ। ਹਾਂ ਬਿਲਕੁਲ ਜੀ, ਜਿਵੇਂ ਜਿਹੜੇ ਪੰਜਾਬੀ ਨੇ ਉਹ ਹਮੇਸ਼ਾ ਇਤਿਹਾਸ ਰਚਦੇ ਆਏ ਆ ਔਰ ਤੁਸੀਂ ਦੇਖੋਗੇ ਜਿਹੜਾ ਅੱਜ ਦਾ 21 ਫਰਵਰੀ ਦਾ ਦਿਨ ਆ, ਇਹ ਪੰਜਾਬੀ ਉਹੀ ਇਤਿਹਾਸ ਨੂੰ ਦੁਬਾਰਾ ਦੁਹਰਾਉਣਗੇ।
ਜੀ,
ਤੁਸੀਂ ਇਹਨੂੰ ਆਪਦੀਆਂ ਅੱਖਾਂ ਨਾਲ ਨੋਟ ਕਰ ਲਿਓ, ਕਿਉਂਕਿ ਦੁਨੀਆ ਦੇ ਵਿੱਚ ਹਮੇਸ਼ਾ ਪੰਜਾਬੀ ਇਸੇ ਗੱਲ ਨੂੰ ਮਸ਼ਹੂਰ ਆ ਵੀ ਜਦੋਂ ਜਦੋਂ ਸਰਕਾਰ ਜਾਂ ਮੁਗਲਾਂ ਨੇ ਅਤਿਆਚਾਰ ਕੀਤਾ ਤਾਂ ਲੋਕ ਅੰਦਰ ਨਹੀਂ ਬੈਠੇ, ਡਟ ਕੇ ਉਹਨਾਂ ਦਾ ਮੁਕਾਬਲਾ ਕੀਤਾ ਉਹਨਾਂ ਦਾ। ਇਹੀ ਵੱਡੀ ਬੇਨਤੀ ਆ।
ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਆਪ ਮੁਹਾਰੇ ਕਿਸਾਨ ਆਪਣੇ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣ ਦੇ ਲਈ, ਆਪਣੀਆਂ ਮੰਗਾਂ ਦੇ ਲਈ ਆਪ ਟਰਾਲੀਆਂ ਤੇ ਵਹੀਰਾ ਘੱਤ ਕੇ ਸ਼ੰਭੂ ਬਾਰਡਰ ਪਹੁੰਚ ਰਹੇ ਨੇ ਤੇ ਇੱਥੋਂ ਹੀ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ। ਜੁੜੇ ਰਹੋ Rozana Spokesman ਦੇ ਨਾਲ, ਲਗਾਤਾਰ ਅਪਡੇਟ ਦਿੰਦੇ ਰਹਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।